ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਮੋਟੀਵੇਸ਼ਨਲ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਕਿ ਜਦੋਂ ਸਾਡਾ ਦਿਲ ਨਾ ਲੱਗੇ ਤਾਂ ਅਸੀਂ ਕੀ ਕਰੀਏ। ਅਸੀਂ ਹਨਾ ਸਾਰੇ ਕਦੇ ਨਾ ਕਦੇ ਇਸੇ ਸਥਿਤੀ ਵਿੱਚੋਂ ਜ਼ਰੂਰ ਲੰਘਦੇ ਹਾਂ ਕਿ ਸਾਡੇ ਕੋਲੇ ਸਾਰਾ ਕੁਝ ਹੁੰਦਾ, ਸਾਡੇ ਕੋਲ ਪੈਸੇ ਦੀ ਕੋਈ ਕਮੀ ਨਹੀਂ ਹੁੰਦੀ, ਕੰਮਕਾਰ ਵਧੀਆ ਹੁੰਦਾ, ਘਰ ਦੇ ਵਿੱਚ ਵਧੀਆ ਮਾਹੌਲ ਹੁੰਦਾ, ਪਰ ਫਿਰ ਵੀ ਅਸੀਂ ਆਪਣੇ ਆਪ ਨੂੰ ਇਕੱਲਾ ਮਹਿਸੂਸ ਕਰਦੇ ਹਾਂ। ਉਦਾਸੀ ਸਾਡੇ ਅੰਦਰ ਘਰ ਕਰ ਜਾਂਦੀ ਆ, ਅਸੀਂ ਚਾਹ ਕੇ ਵੀ ਖੁਸ਼ ਨਹੀਂ ਹੋ ਸਕਦੇ। ਸਾਨੂੰ ਐਂ ਲੱਗਦਾ ਰਹਿੰਦਾ ਜਿੱਦਾਂ ਕੁਝ ਗਵਾਚਿਆ ਗਵਾਚਿਆ ਹੈਗਾ। ਸਾਡਾ ਜਿਹੜਾ ਦਿਮਾਗ ਆ ਉਹ ਨਾ ਤਾਂ ਸਾਡੇ ਕੰਮਾਂ 'ਚ ਲੱਗਦਾ, ਨਾ ਕਿਤੇ ਲੱਗਦਾ, ਬਸ ਖੋਏ ਖੋਏ ਜੇ ਅਸੀਂ ਰਹਿੰਦੇ ਆ। ਇਹ ਕਿਸੇ ਇੱਕ ਨਾਲ ਨਹੀਂ, ਸਾਰੇ ਇਨਸਾਨਾਂ ਨਾਲ ਹੁੰਦਾ, ਕਿਉਂਕਿ ਜਿਹੜੀ ਸਾਡੀ ਜ਼ਿੰਦਗੀ ਆ ਉਹ ਇੰਨੀ ਸਟ੍ਰੈਸ ਭਰੀ ਹੋ ਚੁੱਕੀ ਆ ਕਿ ਅਸੀਂ ਸਾਰਾ ਦਿਨ ਆਪਣੇ ਦਿਮਾਗ ਤੇ ਇੰਨਾ ਬੋਝ ਲੈ ਕੇ ਚੱਲਦੇ ਆ, ਅਸੀਂ ਇਹ ਭੁੱਲ ਜਾਂਦੇ ਆ ਕਿ ਜ਼ਿੰਦਗੀ ਜਿਉਈ ਕਿਸ ਤਰ੍ਹਾਂ ਜਾਂਦੀ ਆ। ਅਸੀਂ ਆਪਣਾ ਫਿਊਚਰ ਬਣਾਉਣ ਦੇ ਚੱਕਰ ਦੇ ਵਿੱਚ, ਆਪਣੇ ਬੱਚਿਆਂ ਦਾ ਫਿਊਚਰ ਬਣਾਉਣ ਦੇ ਚੱਕਰ ਦੇ ਵਿੱਚ ਆਪਣਾ ਜਿਹੜਾ ਪ੍ਰੈਜ਼ੈਂਟ ਆ, ਆਪਣਾ ਜਿਹੜਾ ਵਰਤਮਾਨ ਆ, ਉਹਨੂੰ ਗਵਾਉਂਦੇ ਆ ਰਹੇ ਆ। ਬਹੁਤ ਵਾਰ ਤੁਸੀਂ ਨੋਟ ਕੀਤਾ ਹੋਊਗਾ ਕਿ ਅਸੀਂ ਪਿਛਲੇ ਸਮੇਂ ਨੂੰ ਯਾਦ ਕਰਦੇ ਆ, ਪਿਛਲੇ ਸਮੇਂ 'ਚ ਸਾਡੇ ਨਾਲ ਆਹ ਹੋਇਆ, ਫਲਾਣੇ ਨੇ ਸਾਡੇ ਨਾਲ ਆਹ ਕੀਤਾ, ਅਸੀਂ ਐਂ ਕਿਉਂ ਨਾ ਕੀਤਾ, ਜੇ ਅਸੀਂ ਐਂ ਕੀਤਾ ਹੁੰਦਾ ਤਾਂ ਅਸੀਂ ਐਂ ਕਰ ਲੈਂਦੇ। ਇਹਦਾ ਮਤਲਬ ਅਸੀਂ ਵਰਤਮਾਨ ਆ ਜਿਹੜਾ ਉਹ ਖਰਾਬ ਕਰ ਰਹੇ ਆ। ਵਰਤਮਾਨ ਸਮਾਂ ਜੇ ਚੱਲ ਰਿਹਾ, ਉਹਦੇ ਵਿੱਚ ਨਾ ਤਾਂ ਭਵਿੱਖ ਬਾਰੇ ਜ਼ਿਆਦਾ ਸੋਚੋ, ਨਾ ਭੂਤਕਾਲ ਬਾਰੇ, ਲੰਘ ਚੁੱਕੇ ਸਮੇਂ ਬਾਰੇ ਤਾਂ ਜਮੀ ਨਾ ਸੋਚੋ। ਜੇ ਤੁਹਾਡੀ ਜ਼ਿੰਦਗੀ ਦੇ ਵਿੱਚ ਲੰਘਿਆ ਸਮਾਂ ਕੁਝ ਖੁਸ਼ੀਆਂ ਲੈ ਕੇ ਆਇਆ ਸੀ, ਤੁਸੀਂ ਉਹ ਪਲ ਯਾਦ ਕਰ ਸਕਦੇ ਹੋ, ਪਰ ਇਹ ਵੀ ਨਾ ਹੋਵੇ ਕਿ ਸਾਰਾ ਸਮਾਂ ਤੁਸੀਂ ਖੁਸ਼ੀਆਂ ਯਾਦ ਹੀ ਕਰੀ ਜਾਓ ਤੇ ਵਰਤਮਾਨ ਦੇ ਵਿੱਚ ਤੁਸੀਂ ਖੁਸ਼ ਰਹਿਣਾ ਹੀ ਭੁੱਲ ਜਾਓ। ਬਹੁਤੀ ਵਾਰੀ ਸਾਡੀ ਸਥਿਤੀ ਹੁੰਦੀ ਆ ਕਿ ਸਾਡਾ ਜੀ ਕਰਦਾ ਅਸੀਂ ਕਿਤੇ ਘੁੰਮਣ ਜਾਈਏ, ਅਸੀਂ ਕਿਤੇ ਆਪਣੀ ਕੋਈ ਮਨਪਸੰਦ ਮੂਵੀ ਵੇਖੀਏ, ਪਰ ਅਸੀਂ ਫਿਰ ਸੋਚਦੇ ਰਹਿੰਦੇ ਆ, ਨਹੀਂ ਕਬੀਲਦਾਰੀ ਆ, ਨਹੀਂ ਜਾਈਦਾ, ਫੇਰ ਕਰਾਂਗੇ, ਫੇਰ ਕਰਾਂਗੇ। ਬਹੁਤੇ ਕੰਮ ਅਸੀਂ ਇਸ ਕਰਕੇ ਪੈਂਡਿੰਗ ਕਰ ਦਿੰਨੇ ਆ ਕਿ ਫੇਰ ਕਰਾਂਗੇ, ਹਜੇ ਸਥਿਤੀ ਹੈ ਨਹੀਂ। ਪਰ ਅਸੀਂ ਇਹ ਨਹੀਂ ਯਾਦ ਰੱਖਦੇ ਕਿ ਫੇਰ ਦਾ ਕੀ ਪਤਾ ਆਵੇਗੀ ਕਿ ਨਹੀਂ, ਕਿਉਂਕਿ ਸਾਨੂੰ ਇਹ ਪਤਾ ਨਾ ਵੀ ਜਿਹੜੀ ਸਾਡੀ ਜ਼ਿੰਦਗੀ ਆ ਕੁਦਰਤ ਵੱਲੋਂ ਉਧਾਰੀ ਮਿਲੀ ਹੋਈ ਆ, ਤੇ ਇਹ ਨਹੀਂ ਪਤਾ ਕੁਦਰਤ ਕਦੋਂ ਸਾਨੂੰ ਆਪਣੇ ਚ ਸਮਾ ਲੇ ਤੇ ਜਿਹੜੀ ਮੌਤ ਰੂਪੀ ਅਟੱਲ ਸਚਾਈ ਆ ਕਦੋਂ ਆ ਕੇ ਸਾਨੂੰ ਘੇਰ ਲਵੇ। ਇਸ ਕਰਕੇ ਵਰਤਮਾਨ ਦੇ ਵਿੱਚ ਮਿਹਨਤ ਕਰੋ, ਕੰਮ ਕਰੋ, ਪਰ ਉਹਨੂੰ ਜੀਣਾ ਵੀ ਸਿੱਖੋ। ਹੁਣ ਮੇਰੀਆਂ ਜਿਹੜੀਆਂ ਭੈਣਾਂ ਨੇ ਉਹ ਸਾਰਾ ਦਿਨ ਕੰਮਾਂ 'ਚ ਉਲਝੀਆਂ ਰਹਿੰਦੀਆਂ ਨੇ। ਸਵੇਰ ਤੋਂ ਉੱਠ ਕੇ ਉਹਨਾਂ ਦੇ ਦਿਮਾਗ ਤੇ ਕੀ ਚਿੰਤਾ, ਪਹਿਲਾਂ ਸਫਾਈਆਂ ਕਰ ਲਓ, ਕੱਪੜੇ ਧੋ ਲਓ, ਚਾਹ ਬਣਾ ਲਓ, ਰੋਟੀ ਬਣਾ ਲਓ, ਬਰਤਨ ਸਾਫ਼ ਕਰ ਲਓ, ਫਿਰ ਹੋਰ ਹਨਾ ਜਿਹੜੇ ਆਸੇ-ਪਾਸੇ ਦੇ ਕੰਮ ਆ, ਬਹੁਤ ਦਿਮਾਗ ਆ ਉਹਨਾਂ ਦਾ ਜਿਹੜਾ ਸਟ੍ਰੈਸ ਭਰਿਆ ਰਹਿੰਦਾ। ਤੇ ਉਹ ਨਾ ਇਹ ਸੋਚਦੀਆਂ ਵੀ ਆਹ ਕੰਮ ਕਰਕੇ ਰੈਸਟ ਕਰੂੰ।
ਜਾਂ ਇਹ ਕੰਮ ਕਰਕੇ ਮੈਂ ਆਪਦਾ ਕੋਈ ਸੀਰੀਅਲ ਵੇਖੂੰ, ਇਹ ਕੰਮ ਕਰਕੇ ਆਹ ਕਰੂੰ, ਪਰ ਉਹਨਾਂ ਦੀ ਸੋਚ ਦੇ ਮੁਤਾਬਕ ਕਦੇ ਵੀ ਨਹੀਂ ਹੁੰਦਾ। ਸਾਰਾ ਦਿਨ ਕੰਮ ਕਰੀ ਜਾਈਏ ਪਰ ਕੰਮ ਨਹੀਂ ਮੁੱਕਦੇ। ਪਰ ਕਈ ਵਾਰੀ ਐਂ ਦਿਲ ਕਰਦਾ ਹੁੰਦਾ ਕਿ ਜਿੰਨੇ ਕੁ ਕੰਮ ਹੋ ਗਏ ਠੀਕ ਆ, ਖਾਣ ਪਕਾਉਣ ਹੋ ਗਿਆ, ਓਨੇ ਬਿਨਾਂ ਸਰਦਾ ਨਹੀਂ ਸੀ, ਅੱਜ ਰਹਿਣ ਦਿਓ ਸਫਾਈਆਂ, ਅੱਜ ਸਫਾਈਆਂ ਨਹੀਂ ਕਰਦੇ, ਕੱਲ੍ਹ ਚੰਗੀ ਤਰ੍ਹਾਂ ਕੀਤੀਆਂ ਸੀ, ਅੱਜ ਵਧੀਆ ਪਿਆ ਗਾ, ਉਹਨੂੰ ਕੁਛ ਨਹੀਂ ਹੁੰਦਾ, ਛੱਡ ਦਿਓ ਤੇ ਕੋਈ ਮਨਪਸੰਦ ਚੀਜ਼ ਬਣਾਉਣੇ ਆ, ਖਾਂਦੇ ਆ, ਨਾਲੇ ਨਾਲੇ ਕੋਈ ਟੀਵੀ ਤੇ ਸੀਰੀਅਲ ਵੇਖਦੇ ਆ ਜਾਂ ਕੋਈ ਵਧੀਆ ਮੂਵੀ ਵੇਖਦੇ ਆ, ਕੋਈ ਸ਼ੋਅ ਵੇਖਦੇ ਆ, ਬੱਚਿਆਂ ਨੂੰ ਕੋਲ ਬਿਠਾਉਣੇ ਆ, ਫੈਮਿਲੀ ਦੇ ਕੋਲ ਬਹਿਣੇ ਆ, ਹੋਰ ਨਹੀਂ ਤਾਂ ਬੱਚਿਆਂ ਨਾਲ ਖੇਡਦੇ ਆ, ਫੈਮਿਲੀ ਦੇ ਵਿੱਚ ਟਾਈਮ ਸਪੈਂਡ ਕਰਦੇ ਆ। ਪਰ ਐਂ ਨਹੀਂ ਸੋਚਦੇ ਅਸੀਂ, ਐਂ ਸੋਚਦੇ ਰਹਿੰਦੇ ਆ ਵੀ ਜੇ ਇੱਦਾਂ ਬੈਠ ਗਏ, ਬੈਠ ਕੇ ਕਿੱਥੇ ਸਰਦਾ, ਘਰ ਦੇ ਕੰਮ ਰਹਿ ਜਾਣਗੇ। ਪਰ ਤੁਸੀਂ ਇੱਕ ਗੱਲ ਯਾਦ ਰੱਖਿਓ ਕਿ ਜਿਹੜੇ ਕੰਮ ਆ ਨਾ, ਇਹ ਸਾਨੂੰ ਜਦੋਂ ਤੋਂ ਅਸੀਂ ਸੁਰਤ ਸੰਭਾਲ ਲੈਂਦੇ ਆ ਉਦੋਂ ਤੋਂ ਸਾਨੂੰ ਜਕੜਦੇ ਆ ਤੇ ਸਾਡੀ ਮੌਤ ਤੱਕ ਸਾਨੂੰ ਜਕੜੀ ਰੱਖਦੇ ਆ। ਇਹਨਾਂ ਕੰਮਾਂ ਦੇ ਵਿੱਚੋਂ ਅਸੀਂ ਕਿਵੇਂ ਨਿਕਲਣਾ, ਕਿਵੇਂ ਆਪਣੇ ਆਪ ਨੂੰ ਸਮਾਂ ਦੇਣਾ, ਆਪਣੇ ਆਪ ਨੂੰ ਖੁਸ਼ ਰੱਖਣਾ, ਉਹਦੇ ਲਈ ਦੋ ਚਾਰ ਗੱਲਾਂ ਮੈਂ ਤੁਹਾਡੇ ਨਾਲ ਸਾਂਝੀਆਂ ਕਰੂੰਗੀ। ਸਾਨੂੰ ਆਪਣੇ ਆਪ ਨੂੰ ਖੁਸ਼ ਰੱਖਣ ਦੀ ਜ਼ਿੰਮੇਵਾਰੀ ਸਾਡੀ ਖੁਦ ਦੀ ਆ। ਜੇ ਅਸੀਂ ਸੋਚੀਏ ਕਿ ਦੂਜਾ ਸਾਨੂੰ ਖੁਸ਼ ਰੱਖੇ, ਇਹ ਕਦੇ ਵੀ ਪੋਸੀਬਲ ਨਹੀਂ ਹੋ ਸਕਦਾ। ਦੂਜਾ ਤੁਹਾਡੀ ਤਾਰੀਫ ਕਰ ਸਕਦਾ, ਤੁਹਾਡੇ ਕੰਮ ਦੇ ਵਿੱਚ ਮਦਦ ਕਰ ਸਕਦਾ, ਪਰ ਤੁਹਾਡੀ ਜਿਹੜੀ ਖੁਸ਼ ਰਹਿਣ ਦੀ ਜਿਹੜੀ ਜ਼ਿੰਮੇਵਾਰੀ ਆ ਉਹ ਤੁਹਾਡੀ ਆਪਣੀ ਆ। ਜੇ ਤੁਹਾਡਾ ਮਨ ਖੁਸ਼ ਹੋਊਗਾ, ਤੁਸੀਂ ਆਪਣੇ ਆਪ ਨੂੰ ਇਸ ਤਰ੍ਹਾਂ ਮਹਿਸੂਸ ਕਰੋਗੇ ਕਿ ਹਾਂ, ਮੇਰੇ ਦਿਮਾਗ ਤੇ ਕੋਈ ਸਟ੍ਰੈਸ ਨਹੀਂ, ਮੇਰੇ ਤੇ ਕੋਈ ਕੰਮਾਂ ਦਾ ਬੋਝ ਨਹੀਂ, ਮੈਂ ਖੁਸ਼ ਹਾਂ, ਤਾਂ ਤੁਸੀਂ ਖੁਸ਼ ਰਹਿ ਸਕਦੇ ਹੋ। ਅਸੀਂ ਖੁਸ਼ ਕਿਵੇਂ ਹੋ ਸਕਦੇ ਹਾਂ? ਮੰਨ ਲਵੋ ਅਸੀਂ ਸਾਰਾ ਦਿਨ ਘਰ ਦੇ ਕੰਮਾਂ 'ਚ ਇੰਨੇ ਉਲਝੇ ਰਹਿੰਦੇ ਹਾਂ ਵੀ ਸਾਡੇ ਕੋਲੇ ਤਿਆਰ ਹੋਣ ਦਾ ਸਮਾਂ ਨਹੀਂ ਹੁੰਦਾ। ਕਦੇ-ਕਦੇ ਤੁਸੀਂ ਕੀ ਕਰੋ, ਕੋਈ ਆਪਣਾ ਵਧੀਆ ਨਵਾਂ ਸੂਟ ਕੱਢੋ, ਨਵੀਂ ਆਪਣੀ ਕੋਈ ਡਰੈਸ ਕੱਢੋ, ਉਹਨੂੰ ਵਧੀਆ ਤਰੀਕੇ ਨਾਲ ਪ੍ਰੈਸ ਕਰੋ। ਪ੍ਰੈਸ ਕਰਕੇ ਉਹਨੂੰ ਪਹਿਨੋ, ਪਹਿਨ ਕੇ ਸ਼ੀਸ਼ੇ ਅੱਗੇ ਖੜੋ, ਸ਼ੀਸ਼ੇ ਅੱਗੇ ਖੜ੍ਹ ਕੇ ਆਪਣਾ ਕੋਈ ਹੇਅਰ ਸਟਾਈਲ ਬਣਾਓ, ਵਧੀਆ ਤਿਆਰ ਹੋ। ਜਿਹਨੂੰ ਮੇਕਅਪ ਕਰਨਾ ਪਸੰਦ ਆ ਉਹ ਮੇਕਅਪ ਕਰ ਲਓ, ਜਿਹਨੂੰ ਜ਼ਿਆਦਾ ਮੇਕਅਪ ਨਹੀਂ ਪਸੰਦ ਉਹ ਬਿੰਦੀ ਤੇ ਲਿਪਸਟਿਕ ਲਾ ਲਓ ਤੇ ਆਪਣੇ ਆਪ ਨੂੰ ਐਂ ਫੀਲ ਕਰੋ ਵੀ ਮੈਂ ਬਹੁਤ ਫਰੈਸ਼ ਹਾਂ। ਤੁਸੀਂ ਇੱਕ ਗੱਲ ਨੋਟ ਕਰਿਓ, ਜੇ ਤੁਸੀਂ ਸਾਰਾ ਦਿਨ ਰੋਲੇ ਖੋਲੇ ਰਹਿੰਦੇ ਹੋ ਨਾ, ਤੁਹਾਡੇ ਦਿਮਾਗ ਤੇ ਬੋਝ ਰਹੂਗਾ। ਤੇ ਜੇ ਤੁਸੀਂ ਕਦੇ ਆਪਣੇ ਆਪ ਨੂੰ ਐਂ ਫੀਲ ਕਰਾਉਣਾ ਚਾਹੁੰਦੇ ਹੋ ਕਿ ਵੀ ਆਪਣੀ ਬਾਡੀ ਨੂੰ, ਆਪਣੇ ਮਨ ਨੂੰ ਵੀ ਮੈਂ ਫਰੈਸ਼ ਫਰੈਸ਼ ਫੀਲ ਕਰਾਂ, ਤਾਂ ਤੁਸੀਂ ਚੰਗੀ ਤਰ੍ਹਾਂ ਨਹਾ ਧੋ ਕੇ ਤਿਆਰ ਹੋ ਜਾਓ, ਭਾਵੇਂ ਤੁਸੀਂ ਕਿਤੇ ਵੀ ਨਹੀਂ ਜਾਣਾ। ਸਾਡੇ ਪਿੰਡਾਂ ਦੇ ਵਿੱਚ ਕੀ ਗੱਲ ਹੁੰਦੀ ਆ ਕਿ ਜੇ ਕੋਈ ਨੂੰਹ ਧੀ ਹਨਾ ਵਧੀਆ ਤਿਆਰ ਹੋ ਕੇ ਰਹਿੰਦੀ ਆ, ਤਾਂ ਅਕਸਰ ਉਹਨੂੰ ਗੁਆਂਢਣਾਂ ਪੁੱਛ ਲੈਂਦੀਆਂ ਕਿ ਵੀ ਕਿੱਥੇ ਗਈ ਸੀ ਜਾਂ ਕਿੱਥੇ ਜਾਣਾ ਤਿਆਰ ਹੋਈ ਫਿਰਦੀ ਆ, ਤਾਂ ਅਗਲੇ ਨੂੰ ਕਹੋ ਵੀ ਅੱਜ ਮੈਂ ਜਾਣ ਵਾਸਤੇ ਤਿਆਰ ਨਹੀਂ ਹੋਈ। ਜਾਣ ਵਾਸਤੇ ਤਾਂ ਸਾਰੇ ਤਿਆਰ ਹੁੰਦੇ ਆ, ਅਸੀਂ ਆਪਣੇ ਆਪ ਲਈ ਵੀ ਕਦੇ ਤਿਆਰ ਹੋ ਸਕਦੇ ਆ। ਤੁਸੀਂ ਨਾ ਇਸ ਵਿਸ਼ੇ ਤੇ ਕਦੇ ਸਰਚ ਕਰਿਓ ਕਿ ਵਧੀਆ ਤਿਆਰ ਹੋ ਕੇ ਰਹਿਣਾ, ਵਧੀਆ ਡਰੈਸ ਅਪ, ਵਧੀਆ ਆਪਣਾ ਮਨਪਸੰਦ ਸੂਟ ਪਾ ਕੇ ਜੇ ਰਹਿਣੇ ਆ, ਤਾਂ ਉਹਦੇ ਨਾਲ ਸਾਨੂੰ ਜਿਹੜੀ ਕਿੰਨੀ ਪੋਜ਼ੀਟਿਵਿਟੀ ਮਿਲਦੀ ਆ। ਸਾਡੀਆਂ ਮੇਰੀਆਂ ਬਹੁਤੀਆਂ ਭੈਣਾਂ ਤਾਂ ਨਾ ਇਸ ਕਰਕੇ ਤਿਆਰ ਨਹੀਂ ਹੁੰਦੀਆਂ ਕਿ ਔਰਤਾਂ ਕਹਿਣਗੀਆਂ ਗੁਆਂਢ ਦੀਆਂ ਵੀ ਇਹਨੂੰ ਕੀ ਚਾਅ ਚੜ੍ਹਿਆ ਲੈ, ਕਿ ਕਾਹਦੀ ਖੁਸ਼ੀ 'ਚ ਇਹ ਤਿਆਰ ਹੋਈ ਆ। ਪਰ ਇੰਨਾ ਨਹੀਂ ਸੋਚਣਾ ਚਾਹੀਦਾ।
ਸਾਨੂੰ ਆਪਣੇ ਆਪ ਨੂੰ ਖੁਸ਼ ਰੱਖਣ ਦੀ ਜ਼ਿੰਮੇਵਾਰੀ ਸਾਡੀ ਆਪਦੀ ਆ, ਅਸੀਂ ਆਪਣੇ ਆਪ ਲਈ ਜੀ ਸਕਦੇ ਹਾਂ। ਇਹ ਨਿੱਕੀਆਂ ਨਿੱਕੀਆਂ ਗੱਲਾਂ ਦੇ ਵਿੱਚੋਂ ਨਾ ਖੁਸ਼ੀ ਆ ਜਿਹੜੀ ਉਹ ਲੱਭੀ ਜਾ ਸਕਦੀ ਆ। ਹੁਣ ਜਿਹੜੀਆਂ ਮੇਰੀਆਂ ਭੈਣਾਂ ਹਾਊਸ ਵਾਈਫ ਨੇ, ਉਹਨਾਂ ਨੇ ਕੀ ਕਹਿਣਾ, ਕਦੇ ਸਾਲ 6 ਮਹੀਨਿਆਂ ਦੇ ਵਿੱਚ ਜਾਣਾ ਹੁੰਦਾ, ਜ਼ਿਆਦਾਤਰ ਤਾਂ ਉਹ ਪੇਕੀ ਜਾਂਦੀਆਂ ਨੇ ਵੱਧ ਸਮੇਂ ਲਈ ਤਾਂ, ਤੇ ਜਾਂ ਜੇ ਅਸੀਂ ਜਾਣਾ ਕਿਸੇ ਦੇ ਵਿਆਹ ਤੇ ਜਾਣਾ ਜਾਂ ਕਿਸੇ ਦੇ ਮਰਗ ਦੇ ਭੋਗ ਤੇ ਜਾਣਾ, ਤੇ ਜਾਂ ਫਿਰ ਕਹਿ ਲਓ ਅਸੀਂ ਡੇਰੇ ਗੁਰਦੁਆਰੇ ਜਾਣਾ ਹੁੰਦਾ ਮੱਥਾ ਟੇਕਣ, ਜਾਂ ਕਿਸੇ ਦੇ ਕੋਈ ਛੋਟਾ ਮੋਟਾ ਪ੍ਰੋਗਰਾਮ ਆ ਉੱਥੇ ਜਾਣਾ ਹੁੰਦਾ, ਤੇ ਜਾਂ ਵੱਧ ਤੋਂ ਵੱਧ ਇੱਕ ਦਿਨ ਅਸੀਂ ਰਿਸ਼ਤੇਦਾਰੀ 'ਚ ਜਾ ਆਉਣੇ ਆ, ਹੋਰ ਅਸੀਂ ਕਿੱਥੇ ਜਾਣਾ ਹੁੰਦਾ। ਤੇ ਜਿਹੜੇ ਅਸੀਂ ਸੂਟ ਬਣਾ ਬਣਾ ਕੇ ਅਲਮਾਰੀਆਂ ਦੇ ਵਿੱਚ ਰੱਖ ਲੈਂਦੇ ਆ, ਉਹ ਆਉਣ ਵਾਲੇ ਕੁਝ ਸਮੇਂ 'ਚ ਉਹਨਾਂ ਦਾ ਰਿਵਾਜ ਪੁਰਾਣਾ ਹੋ ਜਾਂਦਾ। ਅਸੀਂ ਇਹ ਸੋਚ ਕੇ ਉਹ ਕੱਪੜੇ ਰੱਖੀ ਰੱਖਦੇ ਹਾਂ ਵੀ ਫੇਰ ਪਾਵਾਂਗੇ, ਕਦੇ ਕਿਤੇ ਜਾਂਦੇ ਪਾਵਾਂਗੇ। ਵੀ ਜਦੋਂ ਕਿਤੇ ਤੁਸੀਂ ਜਾਓਗੇ ਉਦੋਂ ਵਾਸਤੇ ਤਾਂ ਤੁਹਾਨੂੰ ਇੱਕ ਸੂਟ ਦੀ ਲੋੜ ਹੋਊਗੀ। ਘਰੇ ਵੀ ਅਸੀਂ ਕਦੇ-ਕਦੇ ਆਪਣੇ ਆਪ ਨੂੰ ਫਰੈਸ਼ ਫੀਲ ਕਰਾਉਣਾ ਹੋਵੇ ਤਾਂ ਅਸੀਂ ਵਧੀਆ ਤਿਆਰ ਹੋ ਸਕਦੇ ਹਾਂ। ਜਿਹੜੇ ਅਸੀਂ ਇੰਨੇ ਪੈਸੇ ਲਾ ਲਾ ਕੇ ਕੱਪੜੇ ਅਸੀਂ ਅਲਮਾਰੀਆਂ ਦੇ ਵਿੱਚ ਰੱਖੇ ਹੁੰਦੇ ਆ, ਉਹਨਾਂ ਨੂੰ ਪਹਿਨ ਲਿਆ ਕਰੋ ਕਦੇ-ਕਦੇ। ਇਹਦੇ ਨਾਲ ਤੁਸੀਂ ਵੇਖਿਓ ਕਿ ਤੁਹਾਡੇ 'ਚ ਕਿੰਨੀ ਐਨਰਜੀ ਆਊ ਤੇ ਕਿੰਨੀ ਪੋਜ਼ਿਟਿਵਿਟੀ ਆਊ। ਤੁਹਾਡੇ ਘਰ ਦੇ ਵੀ ਕਹਿਣਗੇ, ਤੁਹਾਡੇ ਬੱਚੇ ਵੀ ਕਹਿਣਗੇ ਵੀ ਮੰਮਾ ਅੱਜ ਤੁਸੀਂ ਵਧੀਆ ਲੱਗਦੇ ਹੋ, ਅੱਜ ਤੁਸੀਂ ਤਿਆਰ ਸ਼ਿਆਰ ਹੋਏ ਹੋ ਨਾ, ਤੁਸੀਂ ਸੋਹਣੇ ਲੱਗਦੇ ਹੋ। ਇੰਨੇ ਨਾਲ ਹੀ ਤੁਹਾਡਾ ਮਨ ਖਿਲ ਜੂ। ਤੇ ਫਿਰ ਦੂਜੀ ਗੱਲ, ਤੁਹਾਡਾ ਹਨਾ ਜੀ ਕਰਦਾ ਕੁਛ ਵੀ ਖਾਣ ਨੂੰ ਵੀ ਤੁਹਾਡਾ ਆਪਣੇ ਸਾਰਿਆਂ ਦੀ ਹਨਾ ਮਨਪਸੰਦ ਚੀਜ਼ਾਂ ਹੁੰਦੀਆਂ, ਕਿਸੇ ਨੂੰ ਕੋਈ ਫਰੂਟ, ਕਿਸੇ ਨੂੰ ਕੋਈ ਫਾਸਟ ਫੂਡ, ਕਿਸੇ ਨੂੰ ਕੁਛ ਖਾਣਾ ਵਧੀਆ ਲੱਗਦਾ ਹੁੰਦਾ, ਹੋਮਮੇਡ ਚੀਜ਼ਾਂ ਹਨਾ, ਕਿਸੇ ਨੂੰ ਕੁਕਿੰਗ ਦਾ ਸ਼ੌਂਕ ਹੁੰਦਾ ਵੀ ਵਧੀਆ ਵਧੀਆ ਚੀਜ਼ਾਂ ਬਣਾਉਣੀਆਂ। ਤੁਸੀਂ ਇਹ ਟਰਾਈ ਕਰ ਸਕਦੇ ਹੋ। ਤੁਸੀਂ ਵਧੀਆ ਜਿਹੜਾ ਹਨਾ ਆਪਣੇ ਲਈ ਪਲਾਨ ਕਰ ਸਕਦੇ ਹੋ ਸਾਰੇ ਪਰਿਵਾਰ ਦੀ ਸਹਿਮਤੀ ਨਾਲ ਵੀ ਅੱਜ ਕੀ ਕੀ ਖਾਈਏ, ਅੱਜ ਸਪੈਸ਼ਲ ਕੀ ਬਣਾਈਏ, ਕੋਈ ਚੀਜ਼ ਬਣਾ ਲਓ ਖਾਣ ਵਾਲੀ ਹਨਾ, ਫਿਰ ਸਾਰੇ ਇਕੱਠੇ ਬਹਿ ਕੇ ਖਾਓ। ਇਹਦੇ ਨਾਲ ਨਾਲੇ ਤਾਂ ਤੁਹਾਨੂੰ ਇਕੱਠਿਆਂ ਨੂੰ ਬੈਠਣ ਦਾ ਮੌਕਾ ਮਿਲੂਗਾ। ਜਦੋਂ ਤੁਸੀਂ ਪਿਆਰ ਨਾਲ ਕੋਈ ਚੀਜ਼ ਬਣਾ ਕੇ ਪਰੋਸੋਗੇ ਤਾਂ ਤੁਹਾਡਾ ਪਰਿਵਾਰ ਵੀ ਖੁਸ਼ ਹੋਊ ਤੇ ਤੁਹਾਨੂੰ ਵੀ ਖੁਸ਼ੀ ਮਿਲੂਗੀ। ਜੇ ਤੁਸੀਂ ਘਰੇ ਬਣਾ ਕੇ ਨਹੀਂ ਖਾਣਾ, ਤੁਸੀਂ ਬਾਹਰ ਦਾ ਮੰਗਵਾ ਸਕਦੇ ਹੋ। ਮਹੀਨੇ 'ਚ ਇੱਕ ਵਾਰ ਤਾਂ ਆਪਾਂ ਖਾ ਹੀ ਸਕਦੇ ਹਾਂ ਵੀ ਚੱਲ ਅੱਜ ਘਰ ਦੇ ਕੰਮ ਤੋਂ, ਘਰ ਦੇ ਖਾਣੇ ਤੋਂ ਛੁੱਟੀ, ਚਲੋ ਬਾਹਰ ਖਾ ਕੇ ਆਉਣੇ ਆ ਜਾਂ ਘਰੇ ਮੰਗਵਾ ਲੈਂਦੇ ਹਾਂ। ਇਹਦੇ ਨਾਲ ਵੀ ਸਾਡਾ ਜਿਹੜਾ ਮਨ ਆ, ਸਾਨੂੰ ਐਂ ਜੇ ਲੱਗਣ ਲੱਗ ਜਾਂਦਾ ਵੀ ਹਾਂ ਅਸੀਂ ਜ਼ਿੰਦਗੀ ਜੀ ਰਹੇ ਹਾਂ। ਮਹੀਨੇ ਵਿੱਚ ਇੱਕ ਵਾਰ ਕਿਤੇ ਆਊਟਿੰਗ ਤੇ ਜਾਓ। ਕਿਸੇ ਨੂੰ ਧਾਰਮਿਕ ਸਥਾਨ ਤੇ ਜਾਣਾ ਵਧੀਆ ਲੱਗਦਾ ਹੁੰਦਾ, ਉੱਥੇ ਵੀ ਜਾ ਸਕਦੇ ਹੋ, ਜਾਂ ਤੁਸੀਂ ਤੁਹਾਡੇ ਨੇੜੇ ਕੋਈ ਸ਼ਹਿਰ ਆ, ਉੱਥੇ ਕੋਈ ਵਾਟਰ ਪਾਰਕ ਆ ਜਾਂ ਉੱਥੇ ਕੋਈ ਪਾਰਕ ਬਣਿਆ ਜਾਂ ਕੋਈ ਮੋਲ ਆ, ਕਿਤੇ ਤੁਸੀਂ ਜ਼ਰੂਰ ਜਾਓ ਆਪਣੀ ਫੈਮਿਲੀ ਨਾਲ। ਇਹਦੇ ਨਾਲ ਤੁਹਾਡੇ 'ਚ ਨਵੀਂ ਐਨਰਜੀ ਆਊਗੀ, ਤੁਹਾਨੂੰ ਨਵਾਂਪਣ ਮਹਿਸੂਸ ਹੋਊਗਾ। ਕਿਉਂਕਿ ਜਦੋਂ ਅਸੀਂ ਸਾਰਾ ਦਿਨ ਘਰੇ ਬੈਠੇ ਉਹੀ ਉਹੀ ਕੰਮ ਦੁਬਾਰਾ ਦੁਬਾਰਾ ਕਰਦੇ ਰਹਿੰਦੇ ਆ, ਤਾਂ ਸਾਡੇ 'ਚ ਆਲਸ ਵੀ ਆਉਂਦਾ, ਅਸੀਂ ਨੈਗੇਟਿਵ ਵੀ ਹੁੰਦੇ ਆ, ਅਸੀਂ ਉਦਾਸ ਵੀ ਹੋ ਜਾਂਦੇ ਆ। ਕਈ ਵਾਰੀ ਅਸੀਂ ਆਸੇ-ਪਾਸੇ ਦੀਆਂ ਗੱਲਾਂ ਬਾਰੇ ਸੋਚ ਕੇ ਉਦਾਸ ਹੋ ਜਾਂਦੇ ਆ। ਅਸੀਂ ਨਿਗਾਹ ਮਾਰਦੇ ਆ ਹਨਾ, ਉਹ ਫਲਾਣਾ ਹੁੰਦਾ ਸੀ, ਉਹ ਕਿੰਨਾ ਚੰਗਾ ਹੁੰਦਾ ਸੀ, ਉਹਦੇ ਨਾਲ ਵਿਚਾਰੇ ਨਾਲ ਐਂ ਹੋ ਗਿਆ। ਵੀ ਜਦੋਂ ਅਸੀਂ ਇੱਦਾਂ ਦੀਆਂ ਚੀਜ਼ਾਂ ਜ਼ਿਆਦਾ ਸੋਚਦੇ ਹਾਂ ਤਾਂ ਸਾਡਾ ਦਿਮਾਗ ਆ ਨਾ ਨੈਗੇਟਿਵ ਹੋ ਜਾਂਦਾ ਤੇ ਅਸੀਂ ਡਰਨ ਲੱਗ ਜਾਂਦੇ ਹਾਂ। ਬਹੁਤ ਵਾਰੀ ਤੁਸੀਂ ਨੋਟ ਕੀਤਾ ਹੋਊਗਾ ਕਿ ਕਈ ਵਾਰੀ ਨਾ ਅਸੀਂ ਕਿਸੇ ਬਾਰੇ ਜ਼ਿਆਦਾ ਸੋਚਦੇ ਰਹਿੰਦੇ ਹਾਂ। ਕੋਈ ਸਾਡੇ ਆਸੇ-ਪਾਸੇ ਕੋਈ ਇੰਨਾ ਬਿਮਾਰ ਹੁੰਦਾ ਹਨਾ, ਬਿਮਾਰੀ ਨਾਲ ਉਹਦੀ ਮੌਤ ਹੋਈ ਹੁੰਦੀ ਹੈ ਜਾਂ ਬਿਮਾਰੀ ਨਾਲ ਤੜਫ ਰਿਹਾ ਹੁੰਦਾ, ਤਾਂ ਅਸੀਂ ਆਪਣੇ ਬਾਰੇ ਇਹ ਚੀਜ਼ ਸੋਚਣ ਲੱਗ ਜਾਂਦੇ ਹਾਂ ਵੀ ਜਿਹੜੇ ਜਿਹੜੇ ਲੱਛਣ ਉਹਦੇ 'ਚ ਆ ਵੀ ਉਹੀ ਲੱਛਣ ਮੇਰੇ 'ਚ ਤਾਂ ਨਹੀਂ ਕਿਤੇ, ਇਹ ਬਿਮਾਰੀ ਮੈਨੂੰ ਤਾਂ ਨਹੀਂ ਹੋ ਜੂਗੀ। ਇੱਦਾਂ ਜਦੋਂ ਅਸੀਂ ਸੋਚਣ ਲੱਗ ਜਾਂਦੇ ਹਾਂ ਤਾਂ ਕਹਿੰਦੇ ਵੀ ਜੇ ਦਿਮਾਗ ਇੱਦਾਂ ਦਾ ਸੋਚਦਾ ਤਾਂ ਸੱਚੀ ਤੁਸੀਂ ਬਿਮਾਰ ਹੋ ਜਾਂਦੇ ਹੋ, ਤੁਸੀਂ ਬਿਮਾਰ ਫੀਲ ਕਰਦੇ ਹੋ। ਇੱਕ ਕਹਿੰਦੇ ਵੀ ਜੇ ਅਸੀਂ ਕਿਸੇ ਚੀਜ਼ ਨੂੰ ਵਾਰ-ਵਾਰ ਐਂ ਸੋਚਦੇ ਰਹੀਏ ਵੀ ਮੈਨੂੰ ਆਹ ਬਿਮਾਰੀ ਨਾ ਹੋ ਜੇ, ਮੈਨੂੰ ਆਹ ਬਿਮਾਰੀ ਨਾ ਹੋ ਜੇ, ਤਾਂ ਸਾਡਾ ਦਿਮਾਗ ਆ ਜਿਹੜਾ ਉਹ ਸਾਡੇ ਦਿਮਾਗ ਦੇ ਵਿੱਚ ਇੱਕ ਤਰ੍ਹਾਂ ਦਾ ਵਹਿਮ ਵੜ ਜਾਂਦਾ ਤੇ ਸਾਨੂੰ ਇਹ ਲੱਗਣ ਲੱਗ ਜਾਂਦਾ ਵੀ ਹਾਂ, ਮੈਨੂੰ ਤਾਂ ਇਹ ਬਿਮਾਰੀ ਹੋ ਗਈ ਆ। ਇੱਕ ਤੁਸੀਂ ਹੋਰ ਗੱਲ ਨੋਟ ਕਰਿਓ, ਤੁਸੀਂ YouTube ਤੇ Google ਤੇ ਕਿਤੇ ਵੀ ਸਰਚ ਕਰਿਓ, ਕਿਸੇ ਬਿਮਾਰੀ ਬਾਰੇ ਤੁਸੀਂ ਸਰਚ ਕਰ ਲਿਓ ਵੀ ਫਲਾਣੀ ਜਿਹੜੀ ਬਿਮਾਰੀ ਆ ਉਹਦੇ ਕੀ ਲੱਛਣ ਆ। ਜਦੋਂ ਜਦੋਂ ਤੁਸੀਂ ਉਹ ਲੱਛਣ ਪੜ੍ਹੋਗੇ ਜਾਂ ਸੁਣੋਗੇ ਤਾਂ ਤੁਹਾਨੂੰ ਪੱਕਾ ਇਹ ਲੱਗੂਗਾ ਵੀ ਮੇਰੇ 'ਚ ਵੀ ਇਹੀ ਲੱਛਣ ਆ। ਹੁਣ ਤੁਸੀਂ ਮਾਈਗ੍ਰੇਨ ਦੇ ਲੱਛਣ ਪੜ੍ਹ ਲਓ ਵੀ ਮਾਈਗ੍ਰੇਨ ਜਿਹਨੂੰ ਹੁੰਦਾ, ਮਾਈਗ੍ਰੇਨ ਦੇ ਵਿੱਚ ਇਹ ਹੁੰਦਾ ਵੀ ਗੁੱਸਾ ਆਉਂਦਾ, ਸਿਰ ਫਟਦਾ, ਐਂ ਲੱਗਦਾ ਵੀ ਸਿਰ ਫਟੂਗਾ, ਸਿਰ ਦਰਦ ਕਰਦਾ, ਅੱਧਾ ਸਿਰ ਦਰਦ ਕਰਦਾ, ਅੱਖਾਂ ਭਾਰੀ ਰਹਿੰਦੀਆਂ, ਤਾਂ ਸਾਨੂੰ ਇਹ ਲੱਗਣ ਲੱਗ ਜੂ ਵੀ ਐਂ ਤਾਂ ਮੈਨੂੰ ਵੀ ਹੁੰਦਾ। ਪਰ ਇਹ ਨਹੀਂ ਹੁੰਦਾ ਵੀ ਸਾਨੂੰ ਉਹ ਬਿਮਾਰੀ ਆ। ਕਈ ਵਾਰੀ ਸਾਡੇ ਤੇ ਕੰਮਾਂ ਦਾ ਬੋਝ ਇੰਨਾ ਹੁੰਦਾ ਜਾਂ ਕਈ ਵਾਰੀ ਅਸੀਂ ਆਪਣੇ ਕਿਸੇ ਰਿਸ਼ਤੇ ਦੇ ਦੁਖੀ ਹੋਣ ਤੇ ਦੁਖੀ ਹੁੰਦੇ ਆ। ਮੰਨ ਲਵੋ ਜਿਹੜੀਆਂ ਵਿਆਹੀਆਂ ਕੁੜੀਆਂ ਨੇ, ਉਹਨੂੰ ਕੋਈ ਪੇਕਿਆਂ ਨੂੰ ਕੋਈ ਪ੍ਰੋਬਲਮ ਆ ਗਈ, ਉਹਦੇ ਕਰਕੇ ਦੁਖੀ ਰਹਿੰਦੀਆਂ, ਜਾਂ ਕਦੇ ਆਪਣੀ ਸੱਸ ਨਣਦ ਨਾਲ ਮਾੜੀ ਮੋਟੀ ਤੂੰ ਤੂੰ ਮੈਂ ਮੈਂ ਹੋ ਗਈ, ਉਹਦੇ ਕਰਕੇ ਨਿਰਾਸ਼ ਰਹਿਣੀਆਂ, ਕਈ ਵਾਰੀ ਪਤੀ ਜਾਂ ਬੱਚਿਆਂ ਨਾਲ ਹੋ ਗਈ, ਕਿਉਂਕਿ ਰਿਸ਼ਤੇ ਨਾਤਿਆਂ ਦੇ ਵਿੱਚ ਇੰਨਾ ਕੁ ਤਾਂ ਸਾਰਿਆਂ ਦੇ ਚੱਲਦਾ ਰਹਿੰਦਾ। ਇਸ ਕਰਕੇ ਆਪਣੀ ਜਿਹੜੀ ਜ਼ਿੰਦਗੀ ਹੈ ਨਾ, ਉਹਨੂੰ ਇਹਨਾਂ ਚੀਜ਼ਾਂ ਤੋਂ ਹਟਾ ਕੇ ਨਵੇਂਪਣ ਵੱਲ ਜ਼ਰੂਰ ਲੈ ਕੇ ਆਓ, ਨਵੀਆਂ ਨਵੀਆਂ ਚੀਜ਼ਾਂ ਸਿੱਖ ਲਓ। ਟਾਈਮ ਕੱਢ ਕੇ ਜੇ ਮੰਨ ਲਵੋ ਤੁਹਾਨੂੰ ਸ਼ੌਂਕ ਆ ਵੀ ਸਿਲਾਈ ਦਾ, ਤੁਸੀਂ ਆਪਣਾ ਕੋਈ ਸੂਟ ਬਣਾ ਲਓ, ਉਹਨੂੰ ਭਾਵੇਂ 10 ਦਿਨਾਂ ਦੇ ਵਿੱਚ ਪੂਰਾ ਕਰ ਲਓ, YouTube ਤੋਂ ਵੇਖ ਕੇ ਕੋਈ ਵਧੀਆ ਡਿਜ਼ਾਈਨ ਤਿਆਰ ਕਰ ਲਓ। ਜਦੋਂ ਤੁਸੀਂ ਉਹ ਤਿਆਰ ਕਰੋਗੇ, ਸੂਟ ਤਿਆਰ ਕਰਕੇ ਪਾਉਂਗੇ, ਤਾਂ ਤੁਹਾਨੂੰ ਇਹ ਲੱਗੂ ਵੀ ਮੈਂ ਵੀ ਐਂ ਕਰ ਸਕਦੀ ਹਾਂ। ਫਿਰ ਉਹ ਸੂਟ ਬਣਿਆ ਤੁਹਾਨੂੰ ਇੰਨਾ ਸਕੂਨ ਦੇਊ, ਕਿਉਂਕਿ ਇਹ ਗੱਲ ਮੈਂ ਬਹੁਤ ਵਾਰ ਆਪਣੇ ਆਪ ਦੇ ਵਿੱਚ ਨੋਟ ਕੀਤੀ ਆ। ਜੇ ਕਦੇ ਐਂ ਹੋਵੇ, ਵੈਸੇ ਮੈਨੂੰ ਕੋਈ ਜ਼ਿਆਦਾ ਸਟਿਚਿੰਗ ਨਹੀਂ ਆਉਂਦੀ, ਪਰ ਫਿਰ ਵੀ ਜੇ ਮੈਨੂੰ ਕਦੇ ਐਂ ਲੱਗੇ ਵੀ ਆਹ ਡਿਜ਼ਾਈਨ ਬਣਾਉਣਾ, ਤਾਂ ਉਹਨੂੰ ਕੱਟ ਲਈਦਾ, ਭਾਵੇਂ ਉਹਨੂੰ 10 ਦਿਨਾਂ 'ਚ ਪੂਰਾ ਕਰ ਲਓ, ਫਿਰ ਐਂ ਲੱਗਦਾ ਵੀ ਆਹ ਮੇਰਾ ਬਣਾਇਆ ਹੋਇਆ। ਫਿਰ ਜਦੋਂ ਆਪਾਂ ਉਹਨੂੰ ਪਹਿਨਦੇ ਹਾਂ ਹਨਾ, ਤੇ ਆਪਣੇ ਸਾਹਮਣੇ ਵਾਲਾ ਪੁੱਛਦਾ ਵੀ ਇਹ ਤਾਂ ਡਿਜ਼ਾਈਨ ਬੜਾ ਸੋਹਣਾ, ਇਹ ਕਿੱਥੋਂ ਬਣਾਇਆ? ਤੇ ਫਿਰ ਆਪਾਂ ਬੜੇ ਮਾਣ ਨਾਲ ਦੱਸਦੇ ਹਾਂ ਕਿ YouTube ਤੋਂ ਵੇਖ ਕੇ ਬਣਾਇਆ, ਸੋਹਣਾ ਬਣਿਆ। ਫਿਰ ਅਗਲਾ ਕਹਿੰਦਾ ਵੀ ਹਾਂ, ਸੋਹਣਾ ਬਣਿਆ। ਇਹ ਚੀਜ਼ਾਂ ਨੇ ਨਾ ਜਿਹੜੀਆਂ, ਇਹ ਆਪਾਂ ਨੂੰ ਬਹੁਤ ਖੁਸ਼ੀ ਦਿੰਦੀਆਂ। ਇੱਕ ਨਾ ਮੈਂ ਕਿਸੇ ਔਰਤ ਦੀ ਇੰਟਰਵਿਊ ਸੁਣ ਰਹੀ ਸੀ, ਉਹਦੇ ਵਿੱਚ ਉਹਨੇ ਦੱਸਿਆ ਕਿ ਮੈਂ 60 ਸਾਲ ਦੀ ਹੋ ਚੁੱਕੀ ਹਾਂ, ਤੇ ਕਹਿੰਦੀ ਵੀ ਪਹਿਲਾਂ ਮੇਰਾ ਮਾਹੌਲ ਸੀ ਜਿਹੜਾ, ਮੈਂ 30-35 ਸਾਲ ਦੀ ਸੀ ਜਦੋਂ, ਉਦੋਂ ਸਾਡੇ ਘਰ ਮਾਹੌਲ ਸੀ ਵੀ ਤੁਸੀਂ ਸਲਵਾਰ ਸੂਟ ਹੀ ਪਹਿਨਣੇ ਆ। ਉਸ ਤੋਂ ਬਾਅਦ ਕਹਿੰਦੀ ਵੀ ਬੱਚੇ ਹੋ ਗਏ, ਬੱਚੇ ਮਾਡਰਨ ਸੀ, ਮਾਹੌਲ ਥੋੜ੍ਹਾ ਜਿਹਾ ਬਦਲ ਗਿਆ, ਬੱਚੇ ਬਾਹਰ ਸੀ ਉਹਨਾਂ ਦੇ। ਕਹਿੰਦੀ ਮੈਂ ਬਾਹਰ ਜਾ ਆਈ ਕੈਨੇਡਾ, ਉੱਥੇ ਜਾ ਕੇ ਪੈਂਟ ਸ਼ਰਟ ਪਾਉਣੇ ਇੱਕ ਵਾਰ ਕਹਿੰਦੀ ਓਪਰਾ ਲੱਗਿਆ, ਪਰ ਕਹਿੰਦੀ ਉਦੋਂ ਬਾਅਦ ਸੁਭਾਅ ਬਣ ਗਿਆ। ਕਦੇ ਕਦੇ ਜੀਅ ਕਰਦਾ ਹੁੰਦਾ ਵੀ ਅਸੀਂ ਪੈਂਟ ਸ਼ਰਟ ਪਾ ਲਈਏ, ਟੌਪ ਪਾ ਲਈਏ, ਜਾਂ ਅਸੀਂ ਫਰੋਕ ਸੂਟ ਪਾ ਲਈਏ, ਪਲਾਜੋ ਪਾ ਲਈਏ। ਬਹੁਤੀਆਂ ਔਰਤਾਂ ਵਿਚਾਰੀਆਂ ਇਸੇ ਚੱਕਰ 'ਚ ਹੀ ਨਹੀਂ ਇਹ ਚੀਜ਼ਾਂ ਪਾਉਂਦੀਆਂ ਵੀ ਲੋਕ ਕੀ ਕਹਿਣਗੇ। ਚੱਲ ਠੀਕ ਆ, ਜੇ ਅਸੀਂ ਪੈਂਟ ਸ਼ਰਟ ਨਹੀਂ ਪਾ ਸਕਦੇ ਲੋਕਾਂ ਦੇ ਸਾਹਮਣੇ, ਹਨਾ, ਪਿੰਡਾਂ ਦੇ ਵਿੱਚ ਮਾਹੌਲ ਹੁੰਦਾ, ਤਾਂ ਤੁਸੀਂ ਜਦੋਂ ਕਿਤੇ ਬਾਹਰ ਜਾਂਦੇ ਹੋ, ਜਦੋਂ ਤੁਸੀਂ ਆਪਣੀ ਫੈਮਿਲੀ ਨਾਲ ਜਾਣਾ, ਆਪਣੇ ਪਤੀ ਨਾਲ ਜਾਣਾ, ਉੱਥੇ ਪਾ ਲਓ। ਇਹਦੇ ਨਾਲ ਸ਼ੌਂਕ ਪੂਰਾ ਹੋ ਜਾਊਗਾ। ਨਾਲੇ ਜਿਵੇਂ ਹੁਣ ਪਹਿਲਾਂ, ਅੱਜ ਤੋਂ 15 ਕੁ ਸਾਲ ਪਹਿਲਾਂ ਦਾ ਜ਼ਮਾਨਾ ਸੀ, ਜਦੋਂ ਮੇਰਾ ਵਿਆਹ ਹੋਇਆ ਹੋਇਆ, ਉਦੋਂ ਨਾ ਜੇ ਮੰਨ ਲਵੋ ਕਿਸੇ ਦੀ ਨੂੰਹ ਧੀ ਪਜਾਮੀ ਸੂਟ ਪਾ ਲੈਂਦੀ ਸੀ ਤੇ ਜਾਂ ਇੱਕ ਪੈਰਲਰ ਸੂਟ ਜੇ ਚੱਲੇ ਸੀ ਤੇ ਉਹ ਪਾ ਲੈਂਦੀ ਸੀ, ਤਾਂ ਆਂਢ ਗੁਆਂਢ ਐਂ ਗੱਲਾਂ ਕਰਦਾ ਸੀ ਵੀ ਹਾਏ, ਇਹਨਾਂ ਦੀ ਵਹੁਟੀ ਇਹੋ ਜਿਹੇ ਕੱਪੜੇ ਪਾਉਂਦੀ ਐਂ। ਪਰ ਅੱਜ ਕੱਲ੍ਹ ਤਾਂ ਤੁਸੀਂ ਇਹ ਸੋਚੋ ਵੀ 15 ਸਾਲ ਜਿਹੜਾ ਸਮਾਂ ਬਹੁਤ ਹੁੰਦਾ, ਤੇ ਅੱਜ ਕੱਲ੍ਹ ਦੀਆਂ ਜਿਹੜੀਆਂ ਨਵੀਆਂ ਵਹੁਟੀਆਂ ਆਉਂਦੀਆਂ ਨੇ, ਉਹ ਤਾਂ ਜਮੇ ਹੀ ਆਪਦੇ ਨਿੱਕੇ ਨਿੱਕੇ ਸ਼ਾਰਟ ਪਾਏ ਹੁੰਦੇ ਆ ਉਹਨਾਂ ਦੇ, ਤੇ ਉਹਨਾਂ ਨੂੰ ਕੋਈ ਐਂ ਨਹੀਂ ਹੁੰਦਾ, ਹਨਾ, ਐਂ ਫਿਰਦੀਆਂ ਹੁੰਦੀਆਂ। ਵੀ ਜਿਹੜੀਆਂ ਉਦੋਂ ਔਰਤਾਂ ਮਤਲਬ ਉਹਨਾਂ ਦੇ ਕਿਸੇ ਦੀਆਂ ਨੂੰਹਾਂ ਬਾਰੇ ਗੱਲਾਂ ਕਰਦੀਆਂ ਸੀ ਵੀ ਪਜਾਮੀ ਸੂਟ ਪਾਉਂਦੀ ਆ, ਉਹਨਾਂ ਦੀਆਂ ਨੂੰਹਾਂ ਹੁੰਦੀਆਂ ਜਿਹੜੀਆਂ, ਉਹ ਹੁਣ ਛੋਟੇ ਛੋਟੇ ਟੌਪ ਪਾ ਕੇ ਤੁਰੀਆਂ ਫਿਰਦੀਆਂ ਹੁੰਦੀਆਂ। ਫਿਰ ਹੁਣ ਤੁਸੀਂ ਇਹ ਵੇਖੋ ਵੀ ਸਮੇਂ ਦਾ ਬਦਲਾਅ ਆਇਆ। ਜਿਹੜੀ ਔਰਤ ਤੁਹਾਨੂੰ ਕਹਿੰਦੀ ਹੁੰਦੀ ਸੀ, ਤੁਸੀਂ ਐਂ ਸੋਚਦੇ ਸੀ ਵੀ ਲੈ ਫਲਾਨੀ ਕਹਿੰਦੀ ਆ ਪਜਾਮੀ ਸੂਟ ਪਾਇਆ, ਮੈਂ ਨਹੀਂ ਪਾਉਂਦੀ ਗੀ, ਤੇ ਹੁਣ ਤੁਹਾਨੂੰ ਮੌਕਾ ਮਿਲ ਜਾਂਦਾ ਕਹਿਣ ਦਾ ਵੀ ਭਾਈ ਤੁਸੀਂ ਸਾਡੇ ਵਾਰੀ ਤਾਂ ਇਹ ਕਹਿੰਦੇ ਸੀ। ਇਸ ਕਰਕੇ ਬਾਹਲਾ ਨਾ ਕਿਸੇ ਦੀ ਪਰਵਾਹ ਕਰੋ, ਠੀਕ ਹੈ। ਇੰਨਾ ਮਤਲਬ ਆਪਾਂ ਓਪਨ ਵੀ ਨਹੀਂ ਹੋ ਸਕਦੇ ਹੁੰਦੇ ਕਿ ਜਿਹੜਾ ਜੱਗ ਨੂੰ ਨਾ ਚੰਗਾ ਲੱਗੇ, ਆਪਾਂ ਵੀ ਬਾਹਲਾ ਹੀ ਓਪਨ ਪਾ ਲਈਏ। ਉਹ ਤਾਂ ਚਲੋ ਆਪਾਂ ਨੂੰ ਪਤਾ ਹੀ ਹੁੰਦਾ ਇੰਨਾ ਕੁ ਤਾਂ ਸਾਰਿਆਂ ਨੂੰ, ਹਨਾ, ਆਪਣੇ ਸੰਸਕਾਰ ਹੁੰਦੇ ਆ। ਪਰ ਫਿਰ ਵੀ ਜਿਹੜਾ ਤੁਸੀਂ ਪਹਿਨ ਸਕਦੇ ਹੋ ਆਪਣੀ ਖੁਸ਼ੀ ਲਈ, ਉਹਨੂੰ ਜ਼ਰੂਰ ਪਹਿਨੋ। ਤੇ ਇੱਕ ਮੰਨ ਲਵੋ ਜਦੋਂ ਆਪਾਂ ਕਿਸੇ ਨੂੰ ਮਿਲਦੇ ਹਾਂ, ਹਨਾ, ਜਦੋਂ ਕਿਸੇ ਨੂੰ ਮਿਲਦੇ ਆ ਨਾ, ਹੱਸ ਕੇ ਮਿਲੋ, ਹੱਸ ਕੇ ਮਿਲੋ, ਵਧੀਆ ਗੱਲਾਂ ਕਰੋ ਅਗਲੇ ਨਾਲ। ਅਗਲੇ ਨੂੰ ਐਂ ਫੀਲ ਨਾ ਹੋਵੇ ਵੀ ਇਹ ਆਪਣੇ ਦੁੱਖ ਹੀ ਰੋਂਦਾ। ਆਪਣੇ ਘਰ ਦੀ ਕੋਈ ਗੱਲ, ਆਪਣੇ ਦੁੱਖ ਦੇ ਸੁੱਖ ਦੇ ਦੀ, ਆਪਣੀਆਂ ਬਿਮਾਰੀਆਂ ਹੀ ਨਾ ਗਿਣਾਈ ਚੱਲੋ, ਇਹ ਤੋਂ ਨਾ ਅਗਲਾ ਬੋਰ ਹੁੰਦਾ। ਜੇ ਮੰਨ ਲਵੋ ਆਪਾਂ ਇਹ ਠਾਣ ਲਈਏ ਵੀ ਕਈ ਵਾਰੀ ਆਪਣਾ ਇਹ ਹੁੰਦਾ ਵੀ ਜੇ ਆਪਣਾ ਕੁਛ ਦੁੱਖ ਰਿਹਾ, ਆਪਾਂ ਵਾਰ-ਵਾਰ ਕਹਿੰਦੇ ਆ। ਇਹ ਵੀ ਕਮੀ ਮੇਰੇ 'ਚ ਹੈਗੀ ਸੀ। ਮੰਨ ਲਵੋ ਮੇਰਾ ਸਿਰ ਦਰਦ ਕਰਦਾ, ਮੈਂ ਵਾਰ-ਵਾਰ ਕਹੀ ਜਾਣਾ ਵੀ ਹਾਏ ਸਿਰ ਦਰਦ ਕਰਦਾ, ਹਾਏ ਸਿਰ, ਓਨਾ ਟਾਈਮ ਉਹ ਹਟਦਾ ਹੀ ਨਹੀਂ ਸੀ। ਜੇ ਅਸੀਂ ਸਿਰ ਦਰਦ ਨੂੰ ਭੁੱਲ ਕੇ ਕਿਸੇ ਕੰਮ 'ਚ ਆਪਣੇ ਆਪ ਨੂੰ ਮਗਨ ਕਰ ਲਈਏ, ਜਾਂ ਫਿਰ ਇਹ ਆ ਵੀ ਸਿਰ ਦਰਦ ਦਾ ਹੱਲ ਕੀ ਆ, ਵੀ ਤੁਸੀਂ ਕੋਈ ਆਪਣਾ ਟਰੀਟਮੈਂਟ ਕਰੋ ਤੇ ਸੌਂ ਜਾਓ ਘੰਟਾ, ਜਦੋਂ ਨੂੰ ਤੁਸੀਂ ਉੱਠੋਗੇ ਫਰੈਸ਼ ਹੋ ਜਾਓਗੇ। ਪਰ ਜੇ ਆਪਾਂ ਸਾਰਾ ਦਿਨ ਉਹੀ ਚੀਜ਼, ਹਨਾ, ਰਿਪੀਟ ਕਰੀ ਜਾਵਾਂਗੇ ਤਾਂ ਉਹ ਹਟਦੀ ਨਹੀਂ ਹੁੰਦੀ। ਸਾਡਾ ਜਿਹੜਾ ਦਿਮਾਗ ਆ ਵਾਰ-ਵਾਰ ਉੱਥੇ ਜਾਂਦਾ ਗਾ। ਤੇ ਕਈ ਲੋਕ ਇਹੋ ਜਿਹੇ ਹੁੰਦੇ ਆ ਜਿਨ੍ਹਾਂ ਨੂੰ ਅਸੀਂ ਮਿਲਦੇ ਆ ਤੇ ਆਪਾਂ ਨਾ ਪਾਸਾ ਵੱਟ ਲੈਂਦੇ ਹਾਂ, ਆਪਾਂ ਨੂੰ ਐਂ ਹੁੰਦਾ ਵੀ ਇਹ ਤਾਂ ਬੋਰ ਕਰੂਗਾ। ਇਸ ਲਈ ਉਹ ਚੀਜ਼ਾਂ ਵੇਖੋ ਵੀ ਸਾਡੇ 'ਚ ਤਾਂ ਨਹੀਂ ਹੈਗੀਆਂ ਵੀ ਜਿਹੜੀਆਂ ਅਸੀਂ ਦੂਜੇ ਦੇ ਵਿੱਚ ਪਸੰਦ ਨਹੀਂ ਕਰਦੇ। ਕੋਈ ਬੰਦਾ ਹੁੰਦਾ ਬਾਹਲਾ ਬੋਲਦਾ, ਕਿਸੇ ਨੂੰ ਬੋਲਣ ਦਾ ਮੌਕਾ ਹੀ ਨਹੀਂ ਦਿੰਦਾ, ਆਪ ਹੀ ਗੱਲਾਂ ਕਰਦਾ ਰਹਿੰਦਾ। ਤੇ ਜੇ ਅਸੀਂ ਉਹ ਤੋਂ ਖਿਝਦੇ ਹਾਂ ਤਾਂ ਸਾਨੂੰ ਆਪਣੇ ਬਾਰੇ ਇਹ ਸੋਚਣਾ ਚਾਹੀਦਾ ਵੀ ਸਾਡੇ 'ਚ ਤਾਂ ਨਹੀਂ ਉਹ ਕਮੀ ਹੈਗੀ ਕਿ ਜਿਹੜਾ ਕੋਈ ਸਾਨੂੰ ਮਿਲਣ ਆ ਰਿਹਾ ਜਾਂ ਅਸੀਂ ਜਿਹਨੂੰ ਮਿਲਦੇ ਹਾਂ, ਕੀ ਅਸੀਂ ਉਹਨੂੰ ਬੋਲਣ ਦਾ ਮੌਕਾ ਦੇ ਰਹੇ ਹਾਂ। ਬਹੁਤੇ ਲੋਕ ਹੁੰਦੇ ਆ, ਉਹਨਾਂ ਨੂੰ ਨਾ ਦੂਜੇ ਦੀ ਗੱਲ ਕੱਟਣ ਦੀ ਬਹੁਤੀ ਆਦਤ ਹੁੰਦੀ ਆ। ਮੈਂ ਨਾ ਇੱਕ ਮੇਰਾ ਪਰਸਨਲ ਐਕਸਪੀਰੀਅੰਸ ਆ ਵੀ ਜਿਹੜਾ ਕੋਈ, ਹਨਾ, ਤੁਹਾਡਾ ਕੁਲੀਗ ਤੁਹਾਡੇ ਨਾਲ ਦਾ, ਮੰਨ ਲਵੋ ਤੁਹਾਡੇ ਕੋਲ ਬੈਠਾ ਗੱਲ ਕਰ ਰਿਹਾ, ਉਹ ਨਾ ਮਤਲਬ ਐਂ ਮਾਰ ਕੇ ਗੱਲ ਕਰਦਾ, ਐਂ ਕਿਸੇ ਨੂੰ ਆਦਤ ਹੁੰਦੀ ਐਂ ਮਾਰ ਕੇ ਗੱਲ ਕਰਨੀ, ਵੀ ਜਿਵੇਂ ਕਹਿ ਲਓ ਆਪਾਂ ਪੰਜਾਬੀ ਦੇ ਵਿੱਚ ਠੇਠ ਭਾਸ਼ਾ ਦੇ ਵਿੱਚ ਤਾਂ ਇਹ ਕਹਿ ਸਕਦੇ ਹਾਂ ਵੀ ਹੁੱਜ ਮਾਰ ਕੇ ਗੱਲ ਕਰਨੀ ਤੇ ਦੂਜੇ ਦੀ ਗੱਲ ਕੱਟਣੀ। ਮੈਨੂੰ ਨਾ ਮਤਲਬ ਇਹੋ ਜਿਹੇ ਲੋਕਾਂ ਤੋਂ ਚਿੜ ਆਉਂਦੀ ਆ ਵੀ ਜਦੋਂ ਕੋਈ ਐਂ ਮਾਰ ਕੇ ਗੱਲ ਕਰਦਾ। ਮੈਂ ਕਹਿੰਦੀ ਵੀ ਉਹ ਗੱਲ ਆ ਜਿਹੜੀ ਉਹਨੂੰ ਆਪਾਂ ਨਾਰਮਲ ਵੀ ਤਾਂ ਕਰ ਸਕਦੇ ਆ, ਜ਼ਰੂਰੀ ਤਾਂ ਨਹੀਂ ਵੀ ਦੂਜੇ ਨਾਲ ਵਾਲੇ ਨੂੰ ਡਿਸਟਰਬ ਕਰਨਾ ਗੱਲ ਕਰਨ ਵੇਲੇ। ਇਸ ਕਰਕੇ ਇਹ ਚੀਜ਼ਾਂ ਵੇਖੋ ਵੀ ਅਸੀਂ ਹਨਾ ਜਦੋਂ ਦੂਜਾ ਸਾਡੇ ਹੁੱਜ ਮਾਰ ਕੇ ਗੱਲ ਕਰਦਾ, ਸਾਨੂੰ ਬੁਰਾ ਲੱਗਦਾ ਵੀ ਅਸੀਂ ਤਾਂ ਨਹੀਂ ਐਂ ਕਰ ਰਹੇ। ਇਹਨਾਂ ਚੀਜ਼ਾਂ ਤੇ ਧਿਆਨ ਦਿਓ, ਆਪਣੇ ਆਪ ਦਾ ਜਿਹੜਾ ਹੈਗਾ ਵਿਸ਼ਲੇਸ਼ਣ ਕਰੋ ਕਿ ਕਿਹੜੀਆਂ ਸਾਡੇ 'ਚ ਚੰਗੀਆਂ ਚੀਜ਼ਾਂ, ਕਿਹੜੀਆਂ ਮਾੜੀਆਂ, ਤੇ ਅਸੀਂ ਐਂ ਸੋਚਣਾ ਵੀ ਜਿਹੜੀਆਂ ਚੰਗੀਆਂ ਉਹਨਾਂ ਨੂੰ ਬੜ੍ਹਾਵਾ ਦੇਣਾ ਤੇ ਜਿਹੜੀਆਂ ਮਾੜੀਆਂ ਉਹ ਇੱਕ ਇੱਕ ਕਰਕੇ ਛੱਡਣੀਆਂ ਨੇਗੀਆਂ। ਇਸ ਤਰ੍ਹਾਂ ਤੁਸੀਂ ਆਪਣੇ ਮਾਈਂਡ ਨੂੰ ਫਰੈਸ਼ ਕਰ ਸਕਦੇ ਹੋ, ਤੁਸੀਂ ਜਿਹੜਾ ਯੋਗ ਕਰ ਸਕਦੇ ਹੋ। ਵੈਸੇ ਤਾਂ ਅਸੀਂ ਔਰਤਾਂ ਦਾ ਤਾਂ ਵਿਚਾਰੀਆਂ ਦਾ, ਜਿਹੜੀਆਂ ਪਿੰਡਾਂ ਵਾਲੀਆਂ ਹੁੰਦੀਆਂ, ਉਹਨਾਂ ਦੀਆਂ ਐਕਸਰਸਾਈਜ਼ ਯੋਗ ਤਾਂ ਵਿਹੜੇ 'ਚ ਝਾੜੂ ਲਾਉਣ ਵੇਲੇ ਹੀ ਹੋ ਜਾਂਦਾ, ਪਰ ਅੱਜ ਕੱਲ੍ਹ ਆ ਜਿਵੇਂ ਵਿਹੜੇ ਛੋਟੇ ਆ ਤੇ ਅਗਲਾ ਰੋਜ਼ ਫਰਸ਼ਾਂ ਧੋਈ ਰੱਖਦਾ ਤੇ ਝਾੜੂ ਝੂੜੂ ਦੀ ਇੰਨੀ ਲੋੜ ਨਹੀਂ ਪੈਂਦੀ। ਅਸੀਂ ਯੋਗ ਕਰ ਸਕਦੇ ਹਾਂ ਜਾਂ ਅਸੀਂ ਮੈਡੀਟੇਸ਼ਨ ਕਰ ਸਕਦੇ ਹਾਂ। ਮੈਡੀਟੇਸ਼ਨ ਕਰਨਾ, ਮੈਡੀਟੇਸ਼ਨ ਪਹਿਲਾਂ ਜਿਹੜੇ ਹਨਾ ਰਿਸ਼ੀ ਮੁਨੀ ਸੀ, ਉਹ ਜੰਗਲਾਂ ਦੇ ਵਿੱਚ ਜਾ ਕੇ ਕਹਿੰਦੇ ਸੀ ਸਮਾਧੀ ਲਾ ਲਈ, ਉਹ ਮੈਡੀਟੇਸ਼ਨ ਹੀ ਹੁੰਦਾ ਸੀ। ਅੱਜ ਕੱਲ੍ਹ ਵੀ ਜਿਵੇਂ ਵੈਸੇ ਲੋਕੀ ਕਹਿ ਦਿੰਦੇ ਆ ਵੀ ਪਾਠ ਕਰ ਲਓ, ਪਰ ਅੱਜ ਕੱਲ੍ਹ ਪਾਠ ਕਰਨ ਦੇ ਜਿਹੜੇ ਤਰੀਕੇ ਆ ਉਹ ਬਦਲ ਚੁੱਕੇ ਆ। ਲੋਕ ਫੋਨ ਤੋਂ ਪਾਠ ਕਰਦੇ ਆ, ਮਤਲਬ ਦੇਖੀ ਆਸੇ-ਪਾਸੇ ਜਾਂਦੇ ਹੁੰਦੇ ਆ। ਉਸ ਤਰ੍ਹਾਂ ਪਾਠ ਨਾ ਕਰੋ ਕਿ ਅਸੀਂ ਮਤਲਬ ਪੜ੍ਹ ਰਹੇ ਹਾਂ ਹਨਾ, ਜਪਜੀ ਸਾਹਿਬ ਕਰ ਰਹੇ ਹਾਂ ਜਾਂ ਸੁਖਮਨੀ ਸਾਹਿਬ, ਤੇ ਧਿਆਨ ਸਾਡਾ ਆਸੇ-ਪਾਸੇ ਆ। ਉਹਦੇ ਨਾਲੋਂ ਬੈਟਰ ਆ ਵੀ ਤੁਸੀਂ ਅੱਖਾਂ ਬੰਦ ਕਰਕੇ ਬਹਿ ਜਾਓ, ਭਾਵੇਂ ਤੁਸੀਂ ਮੂੰਹ ਦੇ ਵਿੱਚ ਵਾਹਿਗੁਰੂ ਕਹਿ ਲਓ, ਕੁਛ ਵੀ ਕਹਿ ਲਓ, ਵੀ ਮਤਲਬ ਚੁੱਪ, ਸਾਇਲੈਂਟ ਢੰਗ ਨਾਲ ਤੁਸੀਂ ਜਿਹੜਾ ਮੈਡੀਟੇਸ਼ਨ ਕਰ ਸਕਦੇ ਹੋ। ਉਹ ਤੁਹਾਡੀ ਇੱਛਾ ਵੀ ਤੁਸੀਂ ਚੁੱਪ ਰਹਿ ਕੇ ਕਰਨਾ, ਕਿਉਂਕਿ ਸਾਇਲੈਂਟ ਵੀ ਰਹਿ ਸਕਦੇ ਆ, ਮਤਲਬ ਅੱਖਾਂ ਬੰਦ ਕਰਕੇ ਆਪਣੇ ਦਿਮਾਗ ਨੂੰ ਜਮਾਂ ਰਿਲੈਕਸ ਕਰਕੇ ਤੁਸੀਂ ਇਹ ਤਜਰਬੇ ਕਰਕੇ ਦੇਖਿਓ ਵੀ ਤੁਹਾਨੂੰ ਕਿੰਨੀ ਖੁਸ਼ੀ ਮਹਿਸੂਸ ਹੋਊਗੀ। ਮੈਨੂੰ ਉਮੀਦ ਹੈ ਕਿ ਤੁਹਾਨੂੰ ਇਹ ਗੱਲਾਂ ਵਧੀਆ ਲੱਗੀਆਂ ਹੋਣਗੀਆਂ। ਜੇਕਰ ਤੁਹਾਨੂੰ ਵਧੀਆ ਲੱਗੀਆਂ ਤਾਂ ਕਮੈਂਟ ਬਾਕਸ ਦੇ ਵਿੱਚ ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰ ਦਿਓ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ। ਜੇਕਰ ਤੁਹਾਨੂੰ ਆਪਣੇ ਚੈਨਲ ਦੀਆਂ ਵੀਡੀਓ ਪਸੰਦ ਆਉਂਦੀਆਂ ਨੇ ਤਾਂ ਕਮੈਂਟ ਬਾਕਸ ਵਿੱਚ ਹੌਸਲਾ ਜ਼ਰੂਰ ਦਿਆ ਕਰੋ, ਤਾਂ ਕਿ ਆਪਾਂ ਸੋਹਣੇ ਸੋਹਣੇ ਟੌਪਿਕ ਤੁਹਾਡੇ ਲਈ ਲੈ ਕੇ ਆਉਂਦੇ ਰਹੀਏ। ਸਤਿ ਸ਼੍ਰੀ ਅਕਾਲ ਜੀ।